ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸੱਚ ਟਾਈਮਜ਼। ਜਿਮਨੀ ਚੋਣਾਂ ਦੇ ਆਏ ਨਤੀਜੇ ਤੋਂ ਬਾਅਦ ਹਲਕਾ ਡੇਰਾ ਬਾਬਾ ਨਾਨਕ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਗੁਰਦੀਪ ਸਿੰਘ ਰੰਧਾਵਾ ਦੀ ਜਿੱਤ ਨੂੰ ਲੈ ਕੇ ਹਲਕਾ ਦੇ ਪਿੰਡ ਡੇਰਾ ਪਠਾਣਾ ਦੀ ਪੰਚਾਇਤ ਤੇ ਸਮੂਹ ਪਿੰਡ ਵਾਸੀਆਂ ਵੱਲੋਂ ਖੁਸ਼ੀ ਦਾ ਇਜ਼ਹਾਰ ਕਰਦੇ ਹੋਏ ਪਿੰਡ ਦੇ ਚਾਰ ਚੁਫੇਰੇ ਗੇੜਾ ਲਗਾ ਕੇ ਪਿੰਡ ਵਾਸੀਆਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਸਰਪੰਚ ਪਵਨਦੀਪ ਕੌਰ ਦੇ ਭਤੀਜੇ ਲਵਜਿੰਦਰ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਵੱਲੋਂ ਪਿੰਡ ਡੇਰਾ ਪਠਾਣਾ ਤੋਂ ਸਰਦਾਰ ਗੁਰਦੀਪ ਸਿੰਘ ਰੰਧਾਵਾ ਨੂੰ ਵੱਡੀ ਲੀਡ ਨਾਲ ਜਿਤਾਇਆ ਗਿਆ ਹੈ। ਹੋਰ ਕੀ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਆਪਣੀ ਜ਼ੁਬਾਨੀ। ਪੱਤਰਕਾਰ ਰੋਮਨ ਕੋਟਲੀ ਤੇ ਡੀਐਸ ਖਾਲਸਾ ਦੀ ਖਾਸ ਰਿਪੋਰਟ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਲਵਜਿੰਦਰ ਸਿੰਘ, ਪਿੰਡ ਖਵਾਜਾ ਵਰਦੱਗ, ਡੇਰਾ ਪਠਾਣਾ। ਇਸ ਪਿੰਡ ਤੋਂ ਸਰਪੰਚ ਪਵਨਦੀਪ ਕੌਰ, ਜੋ ਕਿ ਮੇਰੇ ਚਾਚੀ ਜੀ ਹਨ, ਅਸੀਂ ਇਸ ਪਿੰਡ ਤੋਂ ਸਰਦਾਰ ਗੁਰਦੀਪ ਸਿੰਘ ਰੰਧਾਵੇ ਨੂੰ 266 ਵੋਟਾਂ ਦੀ ਲੀਡ ਨਾਲ ਜਿਤਾਇਆ। ਇਸ ਪਿੰਡ ਤੋਂ ਕਾਂਗਰਸ ਨੂੰ 223 ਵੋਟਾਂ, ਆਮ ਆਦਮੀ ਪਾਰਟੀ ਨੂੰ 499 ਵੋਟਾਂ ਤੇ ਬੀਜੇਪੀ ਨੂੰ ਸਿਰਫ 45 ਵੋਟਾਂ ਪਈਆਂ ਹਨ, ਜੋ ਕਿ ਅਸੀਂ 2027 ਦੇ ਵਿੱਚ ਸਰਦਾਰ ਗੁਰਦੀਪ ਸਿੰਘ ਰੰਧਾਵਾ ਨੂੰ ਅੱਗੇ ਇੱਕ ਵੱਡੀ ਲੀਡ ਨਾਲ ਜਿਤਾਵਾਂਗੇ, ਪਿੰਡ ਤੋਂ ਤੇ ਨਾਲ ਦੀ ਨਾਲ ਹਲਕੇ ਤੋਂ ਜਿਤਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।